ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਆ ਗਏ ਇੱਧਰਲੇ ਘਰੇ ਸਵੇਰੇ ਸਵੇਰੇ 11 ਵਜੇ, ਠੀਕ ਹੈ ਕਿ ਨਹੀਂ? ਮਤਲਬ ਸੀ ਤਾਂ ਇੱਧਰ ਹੀ, ਉੱਠ ਖੜਿਆ ਸਵੇਰੇ ਸਵੇਰੇ 11 ਵਜੇ। ਲਿਓ ਪ੍ਰੀਤ ਨੂੰ ਖੋਲਦਾ ਗੇਟ, ਮੈਂ ਕਿਹਾ ਜਾ ਪੁੱਤ ਭੱਜ ਜਾ ਓਏ ਤੂੰ ਘਰੇ, ਰੋਟੀ ਰਾਟੀ ਖਾਇਆ। ਮੈਂ ਭੈਣ ਨੇ ਲੇਟ ਹੋ ਗਿਆ। ਤੇ ਆਪਾਂ ਵੀ ਇੱਧਰ ਖੋਲੀਏ ਬੈਠਕ ਬੂਠਕ, ਲਾਈਟਾਂ ਲੂਟਾਂ ਕਰਕੇ ਬੰਦ ਸਾਰੀਆਂ। ਧੁੱਪਾਂ ਚੜਿਆ। ਖੁੱਲ ਜਾ ਸਿਮ ਸਿਮ। ਵੇਖੋ ਗੋਲਾ ਉੱਡ ਗਿਆ ਜਾਂਦਾ ਤਾਂ ਉਹਨੂੰ। ਵੇਖੋ, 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 ਚੱਲ ਗੋਲੇ ਓਏ। ਵੇਖ, ਵੇਖੋ, ਤੁਹਾਡੀ ਭੈਣ ਨੂੰ ਮਾਰਦਾ ਡਾਰੀਆਂ। ਇਹ ਵੱਜਦਾ ਗੋਲਾ ਮਾਨਾ ਵਾਲਾ ਕਹਦੇ। ਬੱਚਿਓ, ਕਿਵੇਂ ਹੋ? ਈ ਸ਼ੈਟ ਆ ਬੱਚੇ ਤਾਂ ਛਿਰਾ ਪਲਦੇ ਆਉਂਦੇ ਆ ਪੂਰੇ। ਓਕੇ ਰਿਪੋਰਟ। ਲਓ ਜੀ, ਅੱਜ ਬਗਲ ਟੂਸੇ ਵਾਲੇ ਕਬੂਤਰ ਨੂੰ ਟਾਈਮ ਨਾਲ ਉਡਾਉਣੇ ਆਪਾਂ। ਚਲੋ ਸ਼ੇਰਾ, 11 ਕੁ ਵਜੇ ਉਡਾ ਦਾ ਬਈ, 10:30, 11 ਵਜੇ, ਠੀਕ ਹੈ। ਇੱਕ ਇਹ ਉਡਾ ਦਈਏ, ਇੱਕ ਹੋਰ ਛੱਡ ਦਈਏ ਨਾਲ ਕੋਈ ਇਹਦੇ ਆਪਾਂ ਸਾਥੀ। ਹਾਂਜੀ, ਤੇ ਇੱਕ ਛੱਡ ਦਈਏ ਇਹ ਜਾਨਵਰ ਗੁਲਾਬੀ ਕਾਂਤ ਵਾਲਾ ਬਈ, ਠੀਕ ਹੈ। ਚੱਲ, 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 ਚੱਲ। ਗੁਲਾਬੀ ਟੂਸੇ ਵਾਲਾ ਤਾਂ ਬਈ ਆਇਆ ਨਹੀਂਗਾ, ਪਤਾ ਨਹੀਂ ਕਿੱਧਰ ਕੁੱਧਰ ਗਿਆ। ਉਹ ਤਾਂ ਪਾਓ ਮਿੱਟੀ ਯਾਰ, ਵਿਚਾਰਾ ਭੱਜ ਭੁੱਜ ਗਿਆ, ਡਿੱਗ ਡੁੱਗ ਪਿਆ ਕਿਸੇ ਪਾਸੇ। ਇਹ ਦੋ ਕਬੂਤਰ ਉਡਾ ਦੇ, ਇੱਕ ਗੁਲਾਬੀ ਕਾਂਤ ਵਾਲਾ, ਇੱਕ ਹਰਾ ਟੂਸਾ, ਗੁਲਾਬੀ ਬਗਲਾ। ਲਾਈਟਾਂ ਲੂਟਾਂ ਕਰਤੀਆਂ ਬੰਦ ਬਾਬੇ, ਠੀਕ ਆ, ਓਕੇ ਰਿਪੋਰਟਾਂ। ਤੇ ਖੇਤ ਚੱਲ ਕੇ ਚਾਹ ਚੂਹ ਫੜਾ ਕੇ, ਇੱਕ ਨਾਨਕੇ ਪਿੰਡ ਜਾ ਕੇ ਆਉਣਾ, ਨਾਨੀ ਨੂੰ ਛੱਡ ਕੇ ਆਉਣਾ, ਇੱਕ ਆ ਕੇ ਵਾਲ ਵੂਲ ਕਟਾਉਣੇ ਤੇ ਗੇਮ ਖੇਡਣੀ ਹੈ, ਠੀਕ ਹੈ। ਇੰਨੇ ਹੀ ਕੰਮ ਆਪਣੇ ਕੋਲੇ। ਹਾਂਜੀ, ਪਹੁੰਚ ਗਏ ਜੀ ਨਾਨਕੇ ਪਿੰਡ। ਆਏ ਓਏ। ਰਾਹ 'ਚ ਵੀ ਪਹਿਲਾਂ ਤਾਂ ਫਿਊਲ ਮੁੱਕ ਗਿਆ। ਕੱਲ੍ਹ ਆਪਣੇ ਬਾਈਕ ਦਾ ਨਾ ਫਿਊਲ ਮੁੱਕ ਗਿਆ ਸੀ, ਬਲਜੀਤ ਨੇ ਦੱਸਿਆ ਨਹੀਂ, ਉਵੇਂ ਹੀ ਲਿਆ ਕੇ ਘਰੇ ਠਾਤਾ, ਮੁੱਕਿਆ ਹੀ। ਤੇ ਮੁੜ ਕੇ ਬਈ ਫਿਰ ਬਲਜੀਤ ਤੋਂ ਮੈਂ ਕਿਹਾ ਮੈਨੂੰ ਫਿਊਲ ਦੇ ਕੇ ਜਾ, ਮੈਨੂੰ ਫਿਊਲ ਦੇ ਗਿਆ, ਰਾਹ 'ਚ ਫੜਾ ਕੇ ਗਿਆ। ਫਿਰ ਮੈਂ ਨਾਨੀ ਨੂੰ ਲੈ ਕੇ ਇੱਥੇ ਆਇਆ। ਬਸ ਇੱਥੇ ਆਇਆ ਬੈਠਾ, ਚਾਹ ਚੂਹ ਪੀਤੀ। ਕਹਿੰਦੇ ਵੀ ਕੋਠੀ ਤੇ ਆਪਣੇ ਕਬੂਤਰ ਰਹਿੰਦਾ ਇੱਕ, ਮਾਮੇ ਕਹਿੰਦੇ। ਮੈਂ ਭਾਈ ਕਬੂਤਰ ਰਹਿੰਦਾ, ਕੋਈ ਨਾ ਆਪਾਂ ਵੇਖ ਲੈਨੇ, ਇਹ ਕਿਹੜੀ ਗੱਲ ਆ। ਮੈਂ ਕਿਹਾ ਵੇਖਣ 'ਚ ਕੀ ਜਾਂਦਾ, ਚੱਲ ਫੜਦੇ ਨਹੀਂ। ਨਹੀਂ ਯਾਰ, ਥੱਲੋਂ ਹੀ ਵੇਖ ਲਈਏ ਬਾਬੇ, ਉਹ ਗਲਤ ਹੋਇਆ ਕੰਮ। ਇੱਧਰੋਂ ਇਹ ਪਰਲੇ ਘਰਾਂ ਨੇ ਵੇਖ ਲਿਆ, ਉੱਧਰ ਮੈਂ ਜਾਣਾ ਨਹੀਂ, ਮੈਂ ਮੁੜਨਾ ਪਿੰਡ। ਆਪਾਂ ਥੱਲੇ ਚੱਲ ਕੇ ਕਬੂਤਰ ਵੇਖਣੇ, ਤਾਂ ਤੋਂ ਨਹੀਂ ਵੇਖਦੇ ਆਪਾਂ, ਖੜ ਜਾ। ਨਹੀਂ ਨਹੀਂ, ਆ ਬੈਠਾ, ਆ ਬੈਠਾ, ਇੱਥੋਂ ਹੀ ਦੇਖ ਲੈਂਦੇ ਆ। ਇਹਨਾਂ ਦੇ ਘਰੇ ਰਹਿੰਦਾ ਬੱਚਾ ਬਈ ਕਿਸੇ ਦਾ ਗੁਲਾਬੀ ਟੌਰੀ ਦਾ। ਮੈਂ ਪਹਿਲਾਂ ਹੀ ਦੱਸਿਆ ਸੀ, ਮੈਂ ਬੱਚਾ ਹੋਣਾ ਕਿਸੇ ਦਾ। ਆ ਰਿਹਾ, ਇੱਕ ਮਿੰਟ, ਕਰ ਲਾ ਫੋਕਸ। ਆ ਬੈਠਾ, ਬੇਬੀ ਪੀਜਨ ਹੈ, ਬੇਬੀ ਪੀਜਨ ਬਈ, ਕਰ ਲਾ ਜ਼ੂਮ। ਆ ਬੈਠਾ, ਰੋਕ ਲਾ, ਰੋਕ ਲਾ ਇੱਕ ਥਾਂ ਤੇ, ਕੈਮਰਾ ਖਰਾਬ ਹੋਇਆ ਪਿਆ ਯਾਰ।
ਪਤਾ ਨਹੀਂ ਯਾਰ ਕਿਹਦਾ ਯਾਰ ਬਾਬਿਓ, ਇਹ ਤਾਂ ਪਿੰਡੋਂ ਹੀ ਹੋਣਾ ਇਹਨਾਂ ਦੇ ਕਿਸੇ ਦੇ, ਹਨਾ? ਹੋਰ ਤਾਂ ਕਿੱਥੋਂ ਆ ਗਿਆ? ਕੈਮਰਾ ਬਾਹਲਾ ਖਰਾਬ ਹੋਇਆ ਪਿਆ ਯਾਰ। ਕੋਲੇ ਹੋ ਕੇ ਦੇਖੀਏ, ਕਿਤੇ ਹੋਰ ਵੀ ਰੰਗ ਹੈ ਕਿ ਨਹੀਂ? ਨਹੀਂ ਨਹੀਂ, ਕੱਲੀ ਗੁਲਾਬੀ ਟੋਰੀ ਹੈ। ਸ਼ਾਖ ਹੈ ਮੇਰੇ ਹਿਸਾਬ ਨਾਲ। ਆ ਆ ਆਓ ਪੁੱਤ, ਇੱਧਰ ਦੇਖ। ਚਲੋ ਕੋਈ ਨਾ, ਜਿੱਦਣ ਕਿਤੇ ਰਾਤ ਨੂੰ ਆਏ ਨਾ ਤੇ ਉਦਣ ਫੜ ਕੇ ਜਾਵਾਂਗੇ ਪੱਕਾ ਹੀ ਇਹਨੂੰ, ਠੀਕ ਹੈ ਕਿ ਨਹੀਂ? ਇੱਕ ਦਿਨ ਸਪੈਸ਼ਲ ਰਾਤ ਨੂੰ ਕਿਉਂ ਨਾ ਆਉਣਾ ਪਵੇ, ਇਹਦੇ ਪਿੱਲ ਪਾ ਕੇ ਜਾਵਾਂਗੇ ਇੱਥੇ। ਓਨਾ ਟਾਈਮ ਬੈਠਾ ਰਹਿਣ ਦਿਓ। ਚਲੋ ਆਪੇ ਚੱਲਦੇ ਆ ਯਾਰ ਘਰ ਨੂੰ। ਬਸ ਇੰਨਾ ਕੁ ਹੈ, ਤੁਹਾਨੂੰ ਪਤਾ। ਵਿਹਲੇ ਹੋ ਕੇ ਆਵਾਂਗੇ, ਐਂ ਬਹਾਨਾ ਲਾਰਾ ਲਾ ਚੱਲਦੇ ਇਹਨਾਂ ਨੂੰ, ਵਿਹਲੇ ਹੋ ਕੇ ਆਵਾਂਗੇ ਭਾਈ, ਕੋਈ ਨਾ ਰਾਤ ਰਹਿ ਕੇ ਜਾਵਾਂਗੇ, ਵਿਹਲੇ ਹੋ ਕੇ ਆਵਾਂਗੇ। ਵਿਹਲੇ ਆਪਾਂ ਹੋਣਾ ਨਹੀਂ। ਹਾਂਜੀ, ਚੱਲ ਬਈ ਘਰ ਨੂੰ। ਆ ਗਏ ਪਿੰਡ ਲਾਲ ਬਾਈ, ਕਬੂਤਰਾਂ ਦਾ ਗੜ੍ਹ ਮੇਰੇ ਵੀਰੋ, ਠੀਕ ਆ ਕਿ ਨਹੀਂ? ਵਾਕਈ ਕਬੂਤਰ ਬਾਜ਼ਾਂ ਦਾ ਮੋਢੀ ਰੱਖ ਲਓ ਯਾਰ ਲਾਲ ਬਾਈ ਪਿੰਡ ਨੂੰ ਤੁਸੀਂ, ਹਨਾ? ਬਾਬਾ ਮਿੱਡ ਲਾਲ ਬਾਈ ਜੀ। ਹੋਰ ਵੀ ਬੜੇ ਪਲੇਅਰ ਹੋਏ ਇੱਥੇ ਦੇ ਪੂਰੇ ਘੈਂਟ। ਚਲੋ ਬਾਬਿਓ, ਬਸ ਚੱਲਦੇ ਘਰੇ। ਹਾਂਜੀ ਬਾਬਿਓ, ਆ ਗਏ ਜੀ ਘਰੇ। ਕਬੂਤਰ ਦੇਖੇ ਨੇ ਯਾਰ ਜਿਹੜੇ ਤੜਕੇ ਛੱਡ ਕੇ ਗਿਆ ਸੀ, ਦੋ ਛੱਡੇ ਸੀ ਨਾ ਮੈਨੂੰ ਲੱਗਦਾ ਕਬੂਤਰ ਦੋ ਸ਼ਾਇਦ। ਇੱਕ ਮਿੰਟ ਦੇਖ ਲਾਂ ਮੈਂ, ਫਿਰ ਦਿਖਾਉਣਾ ਤੁਹਾਨੂੰ ਇਹ ਫਿਰਦੇ ਹੋਏ ਤਾਂ। ਦਿਸੇ ਨਹੀਂ ਬਾਬੇ ਯਾਰ ਕਿਤੇ। ਚਲੋ ਛੱਡੋ, ਗੇਮ ਲਾ ਕੇ ਤੜਕੇ ਦਾ ਕੀ ਮੈਚ ਨਹੀਂ ਖੇਡਿਆ। ਆਹਾ, ਕਮਰਾ ਤਾਂ ਠੰਡਾ ਠੰਡਾ ਪਿਆ, ਕਮਰਾ ਤਾਂ ਬਚਾ ਹੀ ਜਾਂਦਾ ਯਾਰ। ਚਲੋ ਬਾਬਿਓ, ਕਰੀਏ ਸਟਾਰਟ ਪਬਜੀ। ਹਾਂਜੀ, ਆ ਗਏ ਇੱਧਰਲੇ ਘਰੇ ਜੀ। ਸਾਰਾ ਦਿਨ ਟਪਾ ਕੇ ਘਰੇ ਗੇਮ ਗੂਮ ਖੇਡ ਕੇ ਚੱਕੀ ਸਟਿੰਗ, ਚੱਕੀਆਂ ਚਾਬੀਆਂ। ਲਿਓ ਉਧਰਲੇ ਘਰੇ ਬੰਨ੍ਹਿਆ ਪਿਆ। ਚਲੋ ਖੋਲੀਏ ਗੇਟ ਬਈ, ਕਬੂਤਰਾਂ ਨੂੰ ਦਾਣਾ ਪਾਣੀ। ਯਾਰ ਆਪਣੇ ਕਬੂਤਰ ਕਿੱਥੇ ਆ ਯਾਰ? ਇੱਕ ਉਹਨਾਂ ਵਾਲੇ ਕਬੂਤਰ ਵੇਖੇ ਬਈ ਜਿਹੜੇ ਛੱਡ ਕੇ ਗਏ ਸੀ ਦੋਵੇਂ ਆਪਾਂ। ਜਾਲ ਜੂਲ ਤੇ ਨਾ ਬੈਠੇ ਹੋਣ ਯਾਰ ਆਏ 100%। ਹਾਂ, ਨਹੀਂ, ਇੱਕ ਹੈਗਾ, ਇੱਕ ਕਿੱਧਰ ਗਿਆ? ਖੜ ਜਾ, ਦੋਵੇਂ ਬੈਠੇ ਕਿ ਇੱਕ ਬੈਠਾ? ਇੱਕ ਬੈਠਾ ਬਈ ਯਾਰ ਕਬੂਤਰ ਬਗਲ ਟੂਸੇ ਵਾਲਾ।
ਬਗਲ ਟੂਸੇ ਵਾਲਾ ਮੈਨੂੰ ਐ ਲੱਗਦਾ ਪੱਤੇ ਵਾਹ ਗਿਆ ਬਾਈ ਯਾਰ। ਨਾ ਹੀ ਛਤਰੀ ਤੇ ਹੈ, ਨਾ ਹੀ ਜਾਲ ਤੇ ਹੈ ਇਹਦੇ। ਹੋਰ ਪਾਸੇ ਬਹਿੰਦਾ ਨਹੀਂ ਕਬੂਤਰ ਉਹ, ਹਨਾ? ਚਲੋ ਇੱਕ ਮਿੰਟ ਦੇਖਦੇ ਕੀ ਉੱਚਾ ਉੱਚਾ ਫਿਰਦਾ ਦਿਖਿਆ ਤਾਂ ਠੀਕ ਹੈ, ਨਹੀਂ ਫਿਰ ਸਮਝ ਲਿਓ ਭੱਜ ਗਿਆ ਜੀ ਉਹ ਵੀ ਕਬੂਤਰ। ਹਾਂਜੀ ਮੇਰੇ ਦੋਸਤੋ, ਪਾਤਾ ਜੀ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ, ਠੀਕ ਹੈ, ਫਰੈਸ਼ ਖੁਰਾਕ, ਫਰੈਸ਼ ਵਾਟਰ। ਤੇ ਉਹ ਕਬੂਤਰ ਬਈ ਭੱਜ ਗਿਆ ਆਪਣਾ, ਗੁਲਾਬੀ ਬਗਲ ਤੇ ਖੱਬਾ ਹਰਾ ਟੂਸਾ, ਹਨਾ? ਜਿਵੇਂ ਆਇਆ ਸੀ ਉਵੇਂ ਹੀ ਗਿਆ ਬਈ ਉਹ। ਬਸ ਆਪਣਾ ਆਹ ਕਾਂਤੀ ਵਾਲਾ ਫਿਰਦਾ, ਉੱਡ ਗਿਆ ਸੀਗਾ ਬਈ ਫਿਰ। ਤੇ ਚਲੋ ਇਹਨੂੰ ਤਾਂ ਰਾਤ ਨੂੰ ਉਡਾ ਦਾਂਗੇ ਆ ਕੇ। ਤੇ ਦੋ ਕਬੂਤਰ, ਇੱਕ ਪਹਿਲਾਂ ਗੁਲਾਬੀ ਟੂਸੇ ਵਾਲਾ ਆਪਣਾ ਗਿਆ ਹਨਾ ਉਹ, ਇੱਕ ਆ ਵੀ ਗਿਆ, ਇੱਕ ਰਹਿ ਗਿਆ ਇਕੱਲਾ ਆਹ। ਚਲੋ ਕੋਈ ਚੱਕਰ ਨਹੀਂ, ਕੋਈ ਇਸ਼ੂ ਨਹੀਂ, ਬੱਚੇ ਬੁੱਚੇ ਉਡਾਇਆ ਕਰਾਂਗੇ, ਤੁਹਾਨੂੰ ਦੱਸਿਆ ਤਾਂ ਹੈ ਹਨਾ। ਤੇ ਇੱਧਰ ਵੀ ਬਈ ਪਾਤਾ ਦਾਣਾ ਪਾਣੀ, ਇੱਧਰ ਵੀ ਦਾਣਾ ਪਾਣੀ ਪਾਤਾ, ਇੱਧਰ ਵੀ ਪਾਤਾ ਦਾਣਾ ਪਾਣੀ, ਇੱਧਰ ਵੀ ਪਾਤਾ ਦਾਣਾ ਪਾਣੀ, ਇੱਧਰ ਵੀ ਪਾਤਾ ਦਾਣਾ ਪਾਣੀ, ਤੇ ਬੈਟ ਕੱਲ ਨੂੰ ਵੀ ਪਾਤਾ ਦਾਣਾ ਪਾਣੀ। ਡਨ ਹੋ ਗਿਆ ਕੰਮ। ਹੁਣ ਚੱਲੀਏ ਖੇਤ ਗੋਹੇ ਵਾਲੀ ਗੱਡੀ ਲੈ ਕੇ, ਤੇ ਭਾਈ ਸਾਹਿਬ ਲਿਆਈਏ ਨੀਰਾ ਨੂਰਾ ਵੱਢ ਕੇ, ਨਾਲੇ ਵੀਡੀਓ ਅਪਲੋਡ ਕਰ ਆਵਾਂਗੇ ਉੱਥੇ ਖੇਤ। ਇੱਕ ਹੇਅਰ ਵੀ ਕੱਟ ਕਰਾਉਣ ਦੀ ਰਾਏ ਆ ਬਾਈ, ਜੇ ਹੋ ਸਕਿਆ ਤਾਂ। ਹਾਂਜੀ, ਆ ਗਏ ਜੀ ਖੇਤ ਲੈ ਕੇ ਨੀਰੇ ਵਾਲੀ ਰੇਹੜੀ। ਇੱਕ ਮਿੰਟ ਭਾਈ, ਹੁੱਕ ਕੱਢੀ। ਹਾਂਜੀ, ਵੀਡੀਓ ਕਰਤੀ ਅਪਲੋਡ, ਨੀਰਾ ਵਢਵਾ ਕੇ ਲਦਵਾਤਾ, ਕਿਉਂਕਿ ਅੱਜ ਨਹਾਉਣਾ ਨਹੀਂਗਾ ਆਪਾਂ ਹਨਾ, ਵਿਹਲੇ ਸੀਗੇ ਜਮਾਂ, ਮੈਂ ਕਾਹਤੋਂ ਲਿਬੜਨਾ ਹੈਗਾ। ਤੇ ਓਕੇ ਡਨ। ਬਾਹਰ ਜਾਣਾ ਸੀ ਯਾਰ, ਭੁੱਖ ਜਿਹੀ ਲੱਗੀ ਸੀ, ਬਰਗਰ ਖਾ ਕੇ ਆਉਂਦੀ ਰਿਹਾ ਸੀ ਪੰਨਾ ਲਾਲ ਦਾ। ਫਿਰ ਬਾਬਾ ਕਹਿੰਦਾ ਪਹਿਲਾਂ ਘਰੇ ਗੱਡੀ ਛੱਡ ਆ, ਮੁੜ ਕੇ ਲੇਟ ਹੋ ਜਾਏਗਾ ਯਾਰ, ਕਹਿੰਦਾ ਅਸੀਂ ਆਪਦਾ ਕੰਮ ਨਿਬੇੜ ਕੇ ਟੈਨਸ਼ਨ ਫਰੀ ਹੋ ਜਾਵਾਂਗੇ। ਮੈਂ ਵੀ ਸਹੀ ਹੈ, ਠੀਕ ਹੈ। ਦੋ ਬੰਦੇ ਸੀ, ਇੱਕ ਚੱਲਿਆ ਘਰ ਨੂੰ, ਇੱਕ ਜਾਈ ਜਾਂਦਾ ਇੱਧਰ ਨੂੰ। ਚਲੋ ਦੇਖਦੇ ਹਾਂ ਕਿਆ ਬਣਤਾ ਹੈ ਬਾਬੇ, ਚੱਲਦੇ ਹਾਂ ਘਰ ਨੂੰ। ਹਾਂਜੀ, ਪਹੁੰਚ ਗਏ ਜੀ ਘਰੇ ਗੱਡੀ ਲੈ ਕੇ। ਇੱਕ ਮਿੰਟ ਭਾਈ, ਕੱਢ ਦਈਏ ਇਹਨੂੰ ਆਪਾਂ ਮੋਟਰਸਾਈਕਲ ਮਗਰੋਂ। ਹਾਂ ਸੱਚ ਬਈ, ਇੱਕ ਕਬੂਤਰ ਦਾ ਵੀ ਫੋਨ ਆਇਆ ਆਪਣੇ ਦਾ, ਉਹ ਵੀ ਤੁਹਾਨੂੰ ਦੱਸਦਾ ਮੈਂ। ਲਓ ਜੀ, ਲਿਓ ਨੂੰ ਵੀ ਰੋਟੀ ਲੱਸੀ ਪਾ ਤੀ ਟਾਈਮ ਨਾਲ ਹੀ। ਲਓ ਜੀ, ਇੱਧਰ ਆਪਣੇ ਬੰਦਿਆਂ ਦਾ ਵੀ ਰਾਸ਼ਨ ਪਾਣੀ ਰੱਖ ਦਈਏ। ਇੱਕ ਦੀ ਹੋਰ ਹੀ ਸੰਤਰੀ ਜੀ ਤੇ ਇੱਕ ਦਾ ਚਿੱਟਾ ਪਾਣੀ, ਇੱਕ ਦਾ ਪੀਲਾ ਪਾਣੀ ਹੈ, ਇੱਕ ਦਾ ਚਿੱਟਾ ਪਾਣੀ ਹੈ। ਇੱਕ ਕਬੂਤਰ ਨੂੰ ਪੀਲਾ ਪਾਣੀ ਲੱਗਦਾ, ਇੱਕ ਕਬੂਤਰ ਨੂੰ ਚਿੱਟਾ ਪਾਣੀ ਲੱਗਦਾ। ਇਹ ਹਿਸਾਬ ਕਿਤਾਬ ਹੈ, ਠੀਕ ਹੈ। ਉਹ ਸੱਚ ਆਪਣਾ ਗੁਲਾਬੀ ਟੂਸੇ ਵਾਲਾ ਕਬੂਤਰ ਇੱਥੇ ਆ ਗਿਆ ਬਈ, ਠੀਕ ਹੈ। ਉਹ ਮੈਨੂੰ ਆਇਆਗਾ, ਇੱਕ ਮਿੰਟ ਹੱਥ ਧੋਣਾ, ਰੈਕਿਆਂ ਵਾਲੇ ਮੁੰਡੇ ਦਾ ਫੋਨ ਆਇਆ ਮੈਨੂੰ, ਜਿਹੜਾ ਆਪਣੇ ਕੋਲ ਨਾ ਹੁੰਦਾ ਸ਼ੋਰ ਜਿਹਾ ਨਿੱਕਾ ਜਿਹਾ ਹਨਾ, ਤੇ ਉਹਦਾ ਫੋਨ ਆਇਆ, ਕਹਿੰਦਾ ਬਾਈ ਤੇਰਾ ਕਬੂਤਰ ਆਇਆ ਮੇਰੇ ਕੋਲ। ਮੈਂ ਵੀ ਕਿਹੜਾ? ਕਹਿੰਦਾ ਐਂ ਕਰਕੇ ਗੁਲਾਬੀ ਕਾਂਤ ਸੱਜੀ ਲਾਲ ਚੀਨਾ ਪੀਲੀਆਂ ਖੱਟੀਆਂ ਅੱਖਾਂ। ਤੇ ਮੈਂ ਕਿਹਾ ਵਾਹ ਓਏ ਤੇਰੇ ਸੱਜਣਾ। ਕਹਿੰਦਾ ਬਾਈ ਮੇਰੇ ਫੋਨ 'ਚ ਰੀਚਾਰਜ ਮੁੱਕਿਆ ਪਿਆ। ਆਇਆ ਤਾਂ ਕਹਿੰਦਾ ਉਦਣ ਦਾ ਹੀ ਹੈ ਜਿੱਦਣ ਹਨੇਰੀ ਆਈ ਸੀਗੀ। ਬਾਕੀ ਹੋਰ ਵੀ ਉਹਨੇ ਫੋਨ ਤੇ ਗੱਲਬਾਤ ਕੀਤੀ ਆਪਣੇ ਨਾਲ। ਚਲੋ ਜਦੋਂ ਉਹ ਤੋਂ ਉਹਦੇ ਕੋਲੋਂ ਆਪਾਂ ਲੈਣ ਗਏ ਕਬੂਤਰ, ਤੇ ਜਾਂ ਮੰਨ ਕੇ ਚਲੋ ਵੀ ਉਹ ਆਪਣੇ ਕੋਲ ਛੱਡਣ ਆਇਆ ਇੱਥੇ ਕਬੂਤਰ ਨੂੰ, ਤੇ ਉਦੋਂ ਤੁਹਾਡੀ ਉਹਦੇ ਨਾਲ ਗੱਲਬਾਤ ਕਰਾਵਾਂਗੇ ਆਪਾਂ, ਠੀਕ ਹੈ ਕਿ ਨਹੀਂ? ਤੇ ਆਪਣਾ ਕਬੂਤਰ ਸਾਗਾ ਰਹਿ ਕੇ ਜਾ ਵੜਿਆ ਸੀ ਬਈ ਉਹ ਹਨੇਰੀ ਵਾਲੇ ਦਿਨ ਕਬੂਤਰ ਆਪਣਾ ਗੁਲਾਬੀ ਟੂਸੇ ਵਾਲਾ, ਠੀਕ ਹੈ। ਹਾਂਜੀ, ਬਾਦਲ ਆਏ ਸੀਗੇ ਜੀ ਖਾਣ ਚੀਜ਼ੀ ਲੈਣ, ਲੈ ਲਏ snack light roasted crushed peanuts and ਇੱਕ ਹੋਰ ਫੇਵਰੇਟ ਚੀਜ਼ ਬਣੀ ਆ ਹੁਣ, ਆਲੂ ਭੁਜੀਆ। ਲੈ ਕੇ ਸਮਾਨਾ ਚੱਲਦੇ ਆ ਪਿੰਡ ਨੂੰ। ਓਏ ਹੋਏ, ਬਿੱਲੀ ਰਾਹ ਕੱਟ ਗਈ ਓਏ ਬਾਈ ਓਏ, ਬਚ ਬਚ ਮਾਰ ਕੇ ਭਾਈ। ਉਹ ਜਾਂਦੀ ਬਿੱਲੀ ਰਾਹ ਕੱਟ ਕੇ, ਸੱਚੀ ਨਾ ਗਲ ਪਰਨੇ ਡਿੱਗ ਪਾ ਕਿਤੇ ਮੈਂ ਭੈੜੀ ਹੋਵੇ। ਹਾਂਜੀ, ਆ ਗਏ ਇੱਧਰਲੇ ਘਰੇ ਹੀ। ਮੈਂ ਕਿਹਾ ਪਹਿਲਾਂ ਲਾਈਟਾਂ ਲੂਟਾਂ ਛੱਡ ਆ ਕੇ, ਬਾਹਲਾ ਅੰਧਕਾਰ ਛਾਇਆ ਪਿਆ ਹੈਗਾ ਇੱਧਰਲੇ ਘਰੇ। ਨਾਲੇ ਮੈਂ ਕਬੂਤਰ ਤਾੜ ਜੀ ਗਿਆ ਆਪਣਾ ਨਾ, ਉਹ ਬੈਠਾ ਸਾਹਮਣੇ ਜੰਗਲੇ 'ਚ ਕਾਂਤ ਵਾਲਾ, ਕਾਂਤ ਗੁਲਾਬੀ ਵਾਲਾ ਤੇ ਗੁਲਾਬੀ ਟੂਸੇ ਵਾਲਾ ਰਹਿ ਕੇ, ਤੇ ਉਹ ਟੂਸੇ ਬਗਲ ਜੀ ਵਾਲਾ ਤਾਂ ਪੱਤਾ ਹੀ ਵਾ ਗਿਆ ਹਨਾ। ਚਲੋ ਇਹ ਆ ਬੈਠਾ ਜੰਗਲੇ 'ਚ ਹੋਇਆ, ਇਹਨੂੰ ਬਈ ਲਾ ਕੇ ਕਰਾਂ ਮੈਂ ਅੰਦਰ ਕਰਦਾ ਖੁੱਡੇ 'ਚ। ਹਾਂਜੀ, ਲਾਈਟਾਂ ਲੂਟਾਂ ਛੱਡਤੀਆਂ ਜੀ, ਕਬੂਤਰ ਕਰ ਲਿਆ ਕਾਬੂ ਜੰਗਲੇ 'ਚੋਂ, ਠੀਕ ਹੈ ਕਿ ਨਹੀਂ? ਤੇ ਚੱਲ ਬੇਟਾ ਘੁਸ ਜਾ ਅੰਦਰ। ਬਾਇਆ ਬਾਇਆ ਬਾਇਆ, ਕਮਲਾ ਕਿਵੇਂ ਹੋ ਗਿਆ। ਉਹ ਕਬੂਤਰ ਵੀ ਕਹਿੰਦੇ ਬਹੁਤ ਉੱਡਿਆ, ਜ਼ੋਰ ਬਹੁਤ ਲਾਇਆ ਕਬੂਤਰ ਨੇ। ਘਰੇ ਬਹੁਤ ਘੱਟ ਉੱਡਦਾ ਸੀਗਾ, ਉੱਥੇ ਆ ਕੇ ਬਹੁਤ ਉੱਡਿਆ ਕਬੂਤਰ ਬਈ। ਉਹ ਮੁੰਡਾ ਦੱਸਦਾ ਸੀਗਾ ਨਾ ਵੀ ਜ਼ੋਰ ਬਹੁਤ ਲਾਇਆ। ਬਾਕੀ ਚਲੋ ਉਹਦੇ ਮੂੰਹੋਂ ਹੀ ਸੁਣਾਵਾਂਗੇ ਸਾਰੀ ਕਹਾਣੀ ਤੁਹਾਨੂੰ ਵੀ ਕਿਵੇਂ ਗਿਆ ਤੇ ਕੀ ਬਣਿਆ ਤੇ ਕਿਵੇਂ ਫੜਿਆ ਤੇ ਕਿੰਨਾ ਉੱਡਿਆ। ਲਾ ਦਿਆਂ ਲੌਕ ਲੂਕ ਯਾਰ, ਤੇ ਮੈਂ ਆਪ ਘਰੇ ਹੁਣ ਨਾ ਰੋਟੀ ਪਾਣੀ ਖਾ ਪੀ ਆਵਾਂ, ਲੀਕ ਨੂੰ ਤਾਂ ਪਾਤਾ ਹਾਂ ਟਾਈਮ ਨਾਲ, ਤੇ ਬਸ ਫਿਰ ਆ ਜਾਂਗੇ ਇੱਧਰ ਆਪਾਂ, ਠੀਕ ਹੈ। ਹਾਂਜੀ, ਤੇ ਕਿਸੇ ਦੇ ਘਰੇ ਬਈ ਕਬੂਤਰ ਡਿੱਗਿਆ ਪਿਆ, ਫੋਨ ਆਇਆ ਉਹਦਾ ਹਨਾ ਪਿੰਡ ਚੋਂ ਵੀ ਮੰਨ ਕੇ ਚੱਲ, ਕਹਿੰਦੇ ਵੀ ਸਾਡੇ ਘਰੇ ਕਬੂਤਰ ਡਿੱਗਿਆ ਪਿਆ, ਲੈ ਜਾਓ ਆ ਕੇ। ਮੈਂ ਚੱਲ ਵੀ ਆ ਗਿਆ, ਦੇਖਦੇ ਆ ਕਿਹੜਾ ਕਬੂਤਰ ਹੈ, ਕੀ ਸੀਨ ਹੈ, ਚੱਲ ਕੇ ਲਾਉਣੇ ਆ ਵੀਡੀਓ ਬਾਬੇ ਅੱਗੇ ਆਪਾਂ। ਤੇਰੀ ਭੈਣ ਨੂੰ ਡਰਾ ਹੀ ਤਾਂ ਸੀ ਓਏ ਨਾ ਸ਼ੇਰਾ, ਚੋਕਰਾ ਦਿਲ ਹੀ ਕੱਢਤਾ ਸੀ ਮੇਰਾ ਨੇ। ਆ ਗਏ ਜੀ ਪਿੰਡ ਦੇ ਦੂਜੇ ਪਾਸੇ, ਗੁਰਦੁਆਰੇ ਤੇ ਸਕੂਲ ਵਾਲੀ ਸਾਈਡ ਹਨਾ।
ਇੱਧਰ ਡਿੱਗਿਆ ਸੀ ਕਿਸੇ ਦੇ ਘਰੇ ਯਾਰ, ਕਹਿੰਦੇ ਲਿਆਉਂਦਾ ਚੱਕ ਕੇ, ਮੈਨੂੰ ਲੱਗਦਾ ਮੇਬੀ ਮੁੰਡਾ। ਖੜੇ ਆ, ਵੇਟ ਕਰ ਰਹੇ ਆ ਭਾਈ। ਹਾਂਜੀ, ਕੀ ਹਾਲ ਆ ਉਸਤਾਦ ਜੀ?
ਵਧੀਆ।
ਬੜੇ ਬੜੇ ਜਾਨਵਰ ਚੱਕੀ ਫਿਰਦੇ ਜੇ।
ਆ ਪਤਾ ਨਹੀਂ ਕਿੱਥੋਂ ਆ ਗਿਆ, ਸੁਬਾਹ ਡਿੱਗਿਆ ਆਪਣੇ ਘਰੇ ਆ ਕੇ।
ਸੁਬਾਹ ਡਿੱਗਿਆ ਸੀਗਾ?
ਹੂੰ, ਮੈਂ ਤਾਂ ਹੁਣ ਹੀ ਘਰੇ ਆਇਆ ਨਾ, ਘਰ ਦੇ ਕਹਿੰਦੇ ਡਿੱਗਿਆ।
ਠੀਕ ਹੈ, ਠੀਕ ਹੈ ਜੀ। ਇਹ ਜਾਨਵਰ ਹੈ ਜੀ ਜਿਹੜਾ ਲਿਆਂਦਾ ਚੱਕ ਕੇ ਮੁੰਡੇ ਨੇ।
ਕਿਹਦਾ ਇਹ?
ਹੋਰ ਫਿਰ ਯਾਰ ਓਕੇ ਆ?
ਓਕੇ।
ਆਪਣਾ ਤਾਂ ਹੈ ਨਹੀਂਗਾ ਯਾਰ।
ਕੋਈ ਨਾ।
ਪਤਾ ਨਹੀਂ ਕਿਹਦਾ ਲਿਬੜਿਆ ਜਾ।
ਪਤਾ ਨਹੀਂ ਕਿਹਦਾ ਡਿੱਗਿਆ।
ਚੱਲ ਕੋਈ ਗੱਲ ਨਹੀਂ, ਘਰੇ ਲੈ ਚੱਲਦੇ ਆ, ਦੇਖਦੇ ਆ ਕੀ ਬਣਦਾ। ਠੀਕ ਹੈ ਕਿ ਨਹੀਂ? ਵਾਧੂ ਕਿੱਥੇ ਹੈ? ਹੋਰ ਜੀ, ਕੀ ਹਾਲ ਹੈ?
ਠੀਕ ਹੋ?
ਹੋਰ ਜੀ, ਵਧੀਆ ਵਧੀਆ, ਠੀਕ ਹੈ ਜੀ। ਇਹਦਾ ਫੋਨ ਕੀਤਾ ਸੀ ਇਹਨਾਂ ਨੇ, ਕਹਿੰਦੇ ਕਬੂਤਰ ਲੈ ਜਾਂਦੇ ਘਰੇ।
ਪਤਾ ਨਹੀਂ ਕਿਹਦਾ ਡਿੱਗਿਆ ਤੇ ਵਾ।
ਮੈਂ ਚੱਲ ਲੈ ਜਾਂਦੇ, ਨਾਲੇ video ਬਣਾ ਦਿੰਨੇ ਆ, ਪੁੰਨ ਹੋ ਜੂਗਾ, ਨਾਲੇ ਲੈ ਜਾਂਦੇ ਆ, ਤਾਂ ਕਰਕੇ। ਠੀਕ ਹੈ। ਹਾਂਜੀ, ਲਿਆਂਦਾ ਹੀ ਜਾਨਵਰ ਘਰੇ। ਠੀਕ ਹੈ ਬਈ, ਆਹ ਜਾਨਵਰ ਹੈਗਾ, ਪਤਾ ਨਹੀਂ ਕਿਹਦਾ ਬਈ, ਵੱਡੀ ਕਬੂਤਰੀ ਹੈ ਬੱਚਿਆਂ ਵਾਲੀ, ਤੇ ਅੱਖਾਂ ਉੱਖਾਂ ਸੈੱਟ ਆ, ਉਹ ਵੀ ਸੈੱਟ ਹੈ ਮੇਰੇ ਹਿਸਾਬ ਨਾਲ। ਤੇ ਇੱਧਰ ਛੱਡ ਦਿੰਦੇ ਆ ਜਾਲ 'ਚ ਬਈ, ਹਨਾ? ਤੇ ਕੋਈ ਚੱਕਰ ਨਹੀਂ, ਜਿਹਦਾ ਹੋਇਆ ਇਹ ਆਪੇ ਕਰ ਲੂਗਾ ਹਿਸਾਬ ਕਿਤਾਬ। ਅਗਲਾ 'ਚ ਰੰਗ ਲੱਗਿਆ ਇਹਦੇ। ਚਲੋ ਛੱਡੋ ਯਾਰ, ਚੱਲ ਖੰਡ ਬਹਿ ਜਾ। ਭੈਣ ਤੇਰੀ ਮਰੀ ਪਈ ਐ ਤਾਂ ਹੋਏ ਭੁੱਖੀ ਤੇ ਹੈਗੀ। ਚਲੋ ਕੋਈ ਨਾ ਯਾਰ, ਹੁਣ ਕਰਾਂ ਟਾਈਮ ਹੈ ਨਹੀਂ, ਕੱਲ ਨੂੰ ਹੀ ਦੇਖਾਂਗੇ ਕਿਹਦੀ ਹੈ, ਠੀਕ ਹੈ। ਤੇ ਕੇਰਾਂ ਲੈ ਕੇ ਆਪਾਂ ਘਰੇ ਛੱਡ ਦਈਏ ਜਾਲ 'ਚ ਬਈ ਇਹਨੂੰ। ਓਕੇ ਆ, ਡਨ ਆ। ਰੋਟੀ ਪਾਣੀ ਖਾਣਾ ਮੈਂ ਜਾ ਕੇ, ਤੇ ਅੱਜ ਸੱਚ ਉਹ ਪਾਣੀ ਦੀ ਵਾਰੀ ਵੀ ਮੇਰੇ ਯਾਦ ਆ ਗਈ, ਠੀਕ ਹੈ ਕਿ ਨਹੀਂ? ਫਿਰ ਦੇਖਦੇ ਆ ਕੀ ਬਣਦਾ ਹੈ। ਹਾਂਜੀ, ਪਹੁੰਚ ਗਏ ਜੀ ਖੇਤ ਪਾਣੀ ਛੱਡਣ ਭਾਈ, ਠੀਕ ਹੈ। ਤੇ ਲਿਆਈਏ ਪਾਣੀ ਵੱਢ ਕੇ ਮਗਰੋਂ, ਛੇਤੀ ਛੇਤੀ, ਟਾਈਮ ਪਿਆ ਹੋਇਆ। ਤੇ ਇੱਧਰ ਛੱਡ ਕੇ ਤੇ ਮੁੜ ਕੇ ਚੱਲਾਂਗੇ ਘਰੇ ਫਿਰ ਆਪਾਂ। ਹਾਂਜੀ, ਛੱਡਤਾ ਜੀ ਪਾਣੀ ਸਿੱਧਾ ਆਪਣੇ ਖੇਤ ਕੰਨੀ ਨੂੰ। ਇੱਧਰ ਤਾਏ ਕੀ ਵਾਰੀ ਚੱਲੀ ਜਾਂਦੀ ਸੀ ਹਨਾ। ਵਾਰੀ ਦਾ ਮੈਨੂੰ ਵੀ ਨਹੀਂ ਪਤਾ ਵੀ 9 ਵਜੇ ਵੱਢਦੇ ਆ, 9:10 ਤੇ ਕਿ 9:20 ਤੇ ਕਿ 9:30 ਤੇ। ਮੈਂ ਤਾਂ ਕਦੇ 10 ਮਿੰਟ ਪਹਿਲਾਂ ਵੱਢ ਦਿੰਦਾ, ਕਦੇ 10 ਮਿੰਟ ਲੇਟ ਵੱਢ ਲੈਂਦਾ। ਮੈਂ ਤਾਂ ਆਹ ਹਿਸਾਬ ਕਰਦਾ, ਕਦੇ ਮੈਂ 9:30 ਵਜੇ ਵੱਢ ਲੈਂਦਾ, ਕਦੇ 9:20 ਤੇ ਵੱਢ ਦਿੰਦਾ ਆ ਕੇ ਮੈਂ, ਕਦੇ 9:25 ਤੇ ਵੱਢ ਦਿੰਦਾ। ਜਦੋਂ ਜੀ ਕਰਦਾ ਮੈਂ ਤਾਂ ਉਦੋਂ ਹੀ ਡੁੱਕ ਦਿੰਦਾ। ਸੱਚੀ ਨਹੀਂ ਪਤਾ ਆਪਾਂ ਨੂੰ ਹਨਾ ਕੀ ਟਾਈਮਿੰਗ ਟੂਮਿੰਗ ਹੈ ਵਾਰੀ ਦੀ। ਚਲੋ ਗਾਂ ਮੂੰਹ ਮਾਰ ਕੇ ਨਾ, ਠੀਕ ਹੈ, ਤੇ ਫਿਰ ਚੱਲਦੇ ਆ ਘਰ ਨੂੰ। ਇਹ ਤਾਂ ਬੈਟਰੀ ਵੀ ਲਿਆਂਦੀ ਨਾਲ ਮੈਂ ਕਿਹਾ ਸਫਲ ਕਿਸਾਨ ਬਣ ਜਾਈਏ। ਚੱਲੀਏ ਬਾਬਿਓ ਘਰੇ। ਇਹ ਨਾ ਚੱਪਲਾਂ, ਉਹ ਚੱਪਲਾਂ ਬਾਹਰ ਆ, ਮੈਂ ਇੱਥੇ ਭੁੱਲ ਜਾਣਾ। ਕਰ ਦਈਏ ਲਾਈਟਾਂ ਪੱਖੇ ਬੰਦ, ਚੱਕੀਏ ਟਾਰਚ, ਲਾਈਏ ਜਿੰਦੇ। ਆ ਮੈਂ ਨੇ ਮੰਜਿਆਂ ਦੇ ਕੀ ਪ੍ਰੋਜੈਕਟ ਜਿਹਾ ਲਾਈ ਗਏ ਇੱਥੇ। ਚੱਲ ਇੱਕ ਮਿੰਟ ਯਾਰ। ਹਾਂਜੀ, ਓਕੇ ਹੈ ਜੀ, ਡਨ ਆ ਰਿਪੋਰਟਾਂ। ਇਧਰ ਛੱਡਤਾ ਪਾਣੀ, ਬੰਬ ਪਈ ਨਿਕਲਦੀ ਆ, ਪਾਣੀ ਬਹੁਤ ਜ਼ਿਆਦੇ ਆ, ਫੁੱਲ ਹੀ ਆ ਪਾਣੀ ਕਹਿ ਸਕਦੇ ਆ ਹਨਾ ਜਮਾਂ, ਜਿਸਕੋ ਕਹਿ ਸਕਦੇ ਹਾਂ ਹਮ ਪੂਰਾ ਔਨ ਟੌਪ ਹੈ ਪਾਣੀ। ਤੇ ਪਰਾਂ ਛੱਡ ਰੱਖਿਆ ਵਾਹਵਾ ਵਾਹਣ ਚ, ਤੇ ਇੱਧਰ ਵੀ ਛੱਡ ਰੱਖਿਆ ਮੰਨ ਕੇ ਚੱਲੋ, ਠੀਕ ਹੈ ਕਿ ਨਹੀਂ? ਖਾਲਦਾ ਜਾਂਦਾ, ਲਿਬਦਾ ਹੀ ਜਾਂਦਾ ਖਾਲ ਜਾ ਬਈ, ਲਿਬਦਾ ਵੀ ਕੀ ਆਖਾਂ, ਤਰਦਾ ਹੀ ਜਾਂਦਾ ਖਾਲ ਜਾ ਜਮਾਂ, ਬੰਬ ਹੀ ਪਈ ਨਿਕਲਦੀ ਹੈ। ਕੁਛ ਨਹੀਂ ਹੁੰਦਾ, ਭੈਣ ਦੇ ਪੜਾਕੇ ਕਰਾਂ ਟੁੱਟਣ ਦੇ ਵਟਾਂ।
ਫੇਰ ਹੀ ਆਊਗਾ ਸਵਾਦ। ਯਾਰ ਗਾਂਹ ਪਾਣੀ ਘੱਟ ਆਉਂਦਾ, ਕਿਉਂ ਨਹੀਂ ਲੱਗਦਾ ਮੈਨੂੰ। ਚਲੋ ਠੀਕ ਆ ਬਾਬੇ, ਛੱਡਤਾ ਪਾਣੀ, ਬਸ ਚੱਲਦੇ ਆ ਘਰੇ ਬਈ ਹਨਾ। ਹੁਣ ਗੇਮ ਗੂਮ ਖੇਡਣੀ ਯਾਰ, ਦਿਨੇ ਵੀ ਅੱਜ ਘੱਟ ਖੇਡੀ ਗਈ ਹੈ, ਤਾਂ ਕਰਕੇ ਇੱਕ ਟੀਮ ਨਹੀਂ ਆਈ ਅੱਜ ਮੇਰੀ ਖੇਡਣ ਵਾਲੀ, ਬੰਦੇ ਸਾਡੇ ਮਿਸ ਮਾਰਨ ਲੱਗ ਗਏ। ਠੀਕ ਹੈ, ਹਾਂਜੀ, ਚੱਲ ਪਏ ਜੀ ਖੇਤ ਨੂੰ। ਮੈਂ ਕਿਹਾ ਦੇਖ ਆਈਏ ਵਾਰੀ ਬੂਰੀ ਵੱਢ ਲਈ ਕਿ ਨਹੀਂ ਕਿਸੇ ਨੇ। ਆ ਕੀ ਹੋਇਆ? ਪੜਾਕੇ ਪਈ ਜਾਂਦੇ ਇਧਰ ਤਾਂ, ਟਾਂਕਾ ਜੁੜੀ ਪਈ ਹੈ ਭੀੜ। ਚਲੋ ਕੋਈ ਨਾ, ਖੇਤ ਚੱਲਦੇ ਆ। ਹਾਂਜੀ, ਓਕੇ ਹੋਈ ਰਿਪੋਰਟ। ਪਾਣੀ ਲਿਆ ਵੱਢ ਬਈ, ਢੱਕਣ ਕਰਕੇ ਬੰਦ ਇੱਧਰ ਆਪਾਂ ਗਾਹਾਂ ਵਾਲੇ ਵਾਹਣ, ਉੱਚੇ ਵਾਹਣ ਦਾ ਪਾਣੀ ਮੁੜਿਆ ਹੁੰਦਾ ਸੀ। ਤੇ ਚੱਲਦੇ ਆ ਭਾਈ ਘਰ ਨੂੰ, ਬਸ ਇੰਨਾ ਹੀ ਕੰਮ ਸੀਗਾ। ਓਕੇ, ਡਨ ਹੈ ਕੰਮ। ਟਾਈਮ ਹੋਇਆ ਪਰ ਰਾਤ ਦਾ 1, 1:30 ਵਜਿਆ ਪਿਆ ਹੋਣਾ। ਹਾਂਜੀ ਮੇਰੇ ਵੀਰੋ, ਤੇ ਇੱਕ ਗੱਲ ਹੋਰ ਬਈ ਸੱਚ ਹੈ ਨਾ, ਬੜੇ ਭਰਾਵਾਂ ਦੇ ਕਮੈਂਟ ਆ ਰਹੇ ਆ ਬਈ ਵਲੌਗ ਇੰਗਲਿਸ਼ ਚ ਪਾਉਣ ਲੱਗ ਗਿਆ, ਵਲੌਗ ਇੰਗਲਿਸ਼ ਚ ਪਾਉਣ ਲੱਗ ਗਿਆ ਹਨਾ। ਬਈ ਵਲੌਗ ਇੰਗਲਿਸ਼ ਚ ਨਹੀਂ ਹੁੰਦੇ, ਇਹ YouTube ਨੇ ਨਾ ਆਪੇ ਮਤਲਬ ਆਟੋ ਡਬਿੰਗ ਦੀ ਆਪਸ਼ਨ ਲਾਈ ਹੈਗੀ ਹਨਾ, ਵੀ ਉਹ YouTube ਆਪਦੇ ਵੱਲੋਂ ਹੀ ਡਬ ਕਰ ਦਿੰਦਾ ਹੈਗਾ ਉਹਨੂੰ, ਪੰਜਾਬੀ ਨੂੰ ਇੰਗਲਿਸ਼ 'ਚ। ਤਾਂ ਉੱਥੋਂ ਬਈ ਸਿਲੈਕਟ ਕਰ ਲਿਆ ਕਰੋ, ਉੱਥੇ ਸਿਲੈਕਟ ਦੇ ਆਪਸ਼ਨ ਹੁੰਦੇ ਆ ਵੀ ਪੰਜਾਬੀ 'ਚ ਵਲੌਗ ਸੁਣਨਾ ਕਿ ਇੰਗਲਿਸ਼ ਸੁਣਨਾ ਕਿ ਹਿੰਦੀ 'ਚ, ਜਿਹੜੀ ਭਾਸ਼ਾ 'ਚ ਵੀ ਕਹੋਗੇ ਉਸੇ ਭਾਸ਼ਾ 'ਚ ਵਲੌਗ ਚੱਲੂਗਾ ਮੇਰੇ ਹਿਸਾਬ ਨਾਲ, ਜਿੱਥੇ ਤੱਕ ਮੈਨੂੰ ਪਤਾ। ਮੈਨੂੰ ਬੜੇ ਕਮੈਂਟ ਆਏ ਹਨਾ, ਫਿਰ ਮੈਨੂੰ ਬਲਜੀਤ ਨੇ ਦੱਸਿਆ ਆਪਣੇ ਨੇ, ਤੁਹਾਨੂੰ ਪਤਾ ਚੱਕੀ ਵਾਲੇ ਮੁੰਡੇ ਨੇ, ਤੇ ਉਹ ਕਹਿੰਦਾ ਐਂ ਕਰਕੇ ਵੀ ਆਹ ਗੱਲ ਹੈ, ਮੈਂ ਵੀ ਠੀਕ ਹੈ, ਤਾਂ ਕਰਕੇ ਮੈਂ ਤੁਹਾਨੂੰ ਦੱਸਾਂ ਵੀ ਵਲੌਗ ਪੰਜਾਬੀ 'ਚ ਹੀ ਹੁੰਦੇ ਆ ਬਈ, ਉਹ YouTube auto dubbing ਕਰ ਦਿੰਦੀ ਆ, ਹਰੇਕ ਭਾਸ਼ਾ 'ਚ ਟਰਾਂਸਲੇਟ ਕਰ ਦਿੰਦੀ ਆ, ਤੇ ਤੁਸੀਂ ਉੱਥੋਂ ਸਿਲੈਕਟ ਕਰ ਲਿਆ ਕਰੋ ਜਿਹੜੀ ਭਾਸ਼ਾ 'ਚ ਵਲੌਗ ਚਲਾਉਣਾ ਹੋਵੇ। ਠੀਕ ਹੈ ਜੀ, ਇਹ ਸਪੈਸ਼ਲ ਕਲਿੱਪ ਲਾਈ ਹੈ ਵਿੱਚ ਮੈਂ ਅੱਜ ਵੀਡੀਓ ਤੇ ਸ਼ੂਟ ਕਰਕੇ।